ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦੇ? ਆਈ ਹੋਪ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰੇ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਸਾਰੇ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਤੇ ਗਾਇਸ, ਸਾਰੇ ਜਣੇ ਸਾਨੂੰ ਸਪੋਰਟ ਕਰ ਲਿਆ ਕਰੋ। ਵੱਡੇ ਸਬਸਕ੍ਰਾਈਬਰ ਤੁਸੀਂ ਕਰਦੇ ਆ, ਸਾਨੂੰ ਕਰ ਕਰੋ, ਛੋਟੇ ਸਬਸਕ੍ਰਾਈਬਰ, ਛੋਟੇ ਬੱਚਿਆਂ ਨੂੰ ਲਾਈਕ ਵੀ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਸਾਨੂੰ ਕਰ ਦਿਓ।
ਮੈਂ ਚੱਲਾਂ ਪਸ਼ੂਆਂ ਪਾਪਾ ਜੀ ਕੋਲ। ਅਹ ਪਾਪਾ ਜੀ ਨੇ ਦੇਣੀਆਂ ਪਸ਼ੂਆਂ ਦਵਾਵਾਂ, ਮੈਂ ਲੈ ਕੇ ਚੱਲਾਂ ਟੀਕਾ। ਚਲ ਦੇਖਦੇ ਪਾਪਾ ਦੇਣ ਲੱਗੇ ਆ। ਚਲ ਚਲੀਏ। ਚਿੱਕੜ ਜਿਹਾ ਬਹੁਤ ਹੋਇਆ ਆ ਪਸ਼ੂਆਂ ਵੱਲ, ਮੀਂਹ ਪਈ ਆ ਲਗਾਤਾਰ ਤਿੰਨ ਦਿਨ। ਆ ਖੁੱਲੀ ਹੁੱਡੀ ਆ। ਪਾਪਾ ਜੀ ਪਿਲਾਉਣ ਲੱਗੇ ਪਾਣੀ, ਪਾਣੀ ਪਿਲਾਉਣ ਲੱਗੇ ਇਹਨਾਂ ਨੂੰ। ਹਾਂ ਓਏ ਹੈ ਬੋ, ਆਪਾਂ ਉਧਰ ਚੱਲਦੇ ਆ, ਦਵਾਈ ਦੇਣੀ ਆ। ਚਿੱਕੜ ਜਿਹਾ ਬਹੁਤ ਹੋਇਆ, ਮਸੀ ਜਿਹਾ ਹੁੰਦਾ। ਹਜੇ ਮੀਂਹ ਪਈ ਜਾਂਦਾ। ਦਈਏ ਦੇਣ ਲੱਗੇ ਦਵਾਈ ਮੱਝ ਨੂੰ। ਆਰਾਮ ਨਾਲ ਪੀ ਲਈ। ਮੱਝ ਨੂੰ ਦੇਤੀ, ਹੁਣ ਗਾਂ ਨੂੰ ਦੇਣ ਚੱਲੇ। ਪੀ ਲਈ। ਮੀਂਹ ਪਈ ਜਾਂਦਾ, ਦਵਾਈ ਦੇਤੀ। ਚੱਲਦੇ ਆ ਉਧਰ। ਚਿੱਕੜ ਜਿਹਾ ਬਹੁਤ ਹੋਇਆ ਆ। ਪੀਲੀਆਂ ਦਵਾਈਆਂ ਖਾਲੀ ਕਰਤੀਆਂ। ਚੱਲ ਚਲੀਏ।
ਅੱਜ ਆਪਾਂ ਬਣਾਵਾਂਗੇ Oreo role, tasty tasty.
Oreo biscuit ਦੇ ਪੈਕਟ ਲੈ ਲੈਣੇ ਆ, ਵਾਈਟ ਕਰੀਮ ਵਾਲੇ ਲੈਣੇ ਆ, ਜਿਹਦੇ ਵਿੱਚ ਆ ਵਾਈਟ ਨਹੀਂ ਲੱਗੀ ਹੁੰਦੀ, ਇਹ ਕਰੀਮ ਆ ਤੇ ਜੁਦੀ ਕਰ ਲੈਣੀ ਆ। ਉਹਨਾਂ ਦੇ ਇੱਦਾਂ ਵਾਲੇ ਜਿਹੜੇ ਵਾਈਟ ਨਹੀਂ ਕਰੀਮ ਵਾਲੇ ਹੁੰਦੇ, ਇਹ ਵਾਈਟ ਕਰੀਮ ਜੁਦੀ ਕਰ ਦੇਣੀ ਆ। ਆ Oreo ਬਿਸਕੁਟ ਜੁਦੇ ਕਰ ਲੈਣੇ, ਇਹ ਗ੍ਰਾਈਂਡਰ ਦੇ ਵਿੱਚ ਮਿਕਸ ਕਰ ਲੈਣੇ ਆ। ਫਿਰ ਤਾਂ ਇਹ ਕਰੀਮ ਜੁਦੀ ਮੈਸ਼ ਕਰ ਲੈਣੀ ਆ। ਫਿਰ ਤੁਹਾਨੂੰ ਗਾਹਾਂ ਦਿਖਾਲਦੀ ਆ। ਦੇਖੋ ਇੱਦਾਂ ਕਰੀਮ ਅਲੱਗ ਕਰ ਦੇਣੀ ਵਿੱਚੋਂ। ਹਰਨੂਰ ਸਿੰਘ ਸਾਡੀ ਹੈਲਪ ਕਰਵਾ ਰਹੇ ਆ। Thank you ਪੁੱਤ,
welcome.
ਖਾਣੇ ਵੀ ਤੁਸੀਂ ਆ। ਆ ਦੇਖੋ ਇੱਦਾਂ ਸਾਰਾ ਕਰ ਦੇਣਾ ਆ, ਕਰੀਮ ਅਲੱਗ ਤਾਂ ਬਿਸਕਿਟ ਅਲੱਗ।
ਬਿਸਕੁਟ
ਫਿਰ ਬਿਸਕਿਟ ਗ੍ਰਾਈਂਡਰ ਦੇ ਵਿੱਚ ਅਸੀਂ ਕਰ ਲੈਣੇ, ਪੀਹ ਲੈਣੇ ਆ ਮਿਕਸੀ।
ਮਿਕਸੀ ਵਿੱਚ।
ਮਿਕਸਰ।
ਟੇਸਟੀ ਟੇਸਟੀ ਖਾਵਾਂਗੇ ਫਿਰ।
ਹਾਂ।
ਕਿਤੇ ਹੁਣ ਬਸ ਬੱਤੀ ਨਾ ਚੱਲ ਜਾਵੇ।
ਨਹੀਂ, ਇੱਥੇ ਤਾਂ ਨਹੀਂ ਕੋਈ ਹੈਗੀ। ਫਰਿੱਜ ਦੇ ਵਿੱਚ ਕੂਲਿੰਗ ਹੈਗੀ ਆ, ਸਵੇਰ ਦੀ ਲਾਈਟ ਹੈਗੀ ਆ।
ਅੱਜ
ਹੋ ਚੱਲੇ।
ਬਸ ਹੋ ਚੱਲੇ। ਕੱਲ੍ਹ ਸਾਡੇ ਧੁੱਪ ਬਹੁਤ ਸੋਹਣੀ ਨਿਕਲੀ ਸੀਗੀ, ਅੱਜ ਫੇਰ ਬੱਦਲ ਹੋ ਗਿਆ, ਹੁਣ ਮਾੜੀ ਮਾੜੀ ਬੂਰ ਜੇ ਪੈਣ ਲੱਗੀ। ਫੇਰ ਅਸੀਂ ਕਰਕੇ ਇਹਦੇ ਵਿੱਚ ਬਿਸਕਿਟ ਦੂਜਾ ਕਰਾਂਗੇ ਮਿਕਸੀ ਦੇ ਵਿੱਚ ਗ੍ਰਾਈਂਡ। ਉਹਦੇ ਬਿਸਕਿਟ ਜੁਦੇ ਰੱਖ ਲਏ ਥਾਲ ਦੇ ਵਿੱਚ, ਇਹ ਕੌਲੀ ਦੇ ਵਿੱਚ ਜੁਦੇ ਰੱਖ ਲਏ ਆ। ਹੋ ਚੱਲੇ ਹਨਾ। ਅੱਜ ਠੰਡੇ ਮੌਸਮ 'ਚ ਬੱਚੇ ਕਹਿੰਦੇ ਕੁਛ ਠੰਡਾ ਹੀ ਖਾਣਾ ਆ, ਠੰਡਾ ਖਿਲਾਉਣਾ ਇਹਨਾਂ ਨੂੰ। ਦੇਖਦੇ ਕਿੱਦਾਂ ਦਾ ਤਿਆਰ ਹੁੰਦਾ।
ਮੰਮਾ ਨੇ ਕਿਹਾ ਅੱਜ ਨਿਊ ਡਿਸ਼ ਚਲੋ ਬਣਾਉਂਦੇ ਆ। ਗਾਇਸ, ਸਾਰੇ ਹੁਣ ਆਪਾਂ ਕਰਾਂਗੇ ਗ੍ਰਾਈਂਡ।
ਇਹਦੇ ਵਿੱਚ ਕਰ ਲੈਣਾ ਸੀ, ਠੀਕ ਆ।
ਹੈਂਡ ਵਾਸ਼ ਕਰ।
ਇੱਧਰ ਮੈਂ ਖੜੀ ਆ ਪੀੜੀਆਂ ਤੇ ਚੜ ਕੇ।
ਉਹਦੇ ਇਦਾਂ ਦੇ ਹੋ ਗਏ ਪਾਊਡਰ, ਐਨ ਮਿਕਸ ਬਣ ਗਿਆ।
ਕਰਨੇ ਆ।
ਇਹ ਹਜੇ ਥੋੜ੍ਹੇ ਜਿਹੇ ਰਹਿੰਦੇ ਆ ਵਿੱਚ ਬਿਸਕਿਟ ਦੋ ਕਰਕੇ ਫਿਰ ਤੁਹਾਨੂੰ ਦਿਖਾਲਦੇ ਆ ਐਨ ਗ੍ਰਾਈਂਡ ਕਰਕੇ। ਜੇ ਆ ਮਿਕਸੀ ਜੀ ਨਾ ਵੀ ਹੋਵੇ, ਗ੍ਰਾਈਂਡਰ ਜਿਹਾ, ਫਿਰ ਉਹ ਕੁੰਡੀ ਇਹਦੇ ਨਾਲ ਕਿੰਨੇ ਕੁੱਟ ਹੋ ਜਾਂਦੇ ਆ ਥਾਲ ਜਿਹੇ ਦੇ ਵਿੱਚ।
ਵੇਲਣਾ।
ਹਾਂ, ਐਨ ਚੂਰਾ ਪੂਰਾ ਜਿਹਾ ਬਣਾ ਕਰ ਲੈਣਾ ਹੁੰਦਾ ਹੈ।
ਹੁਣ ਆਪਾਂ ਇਹਨਾਂ ਨੂੰ ਮਿਕਸ ਗ੍ਰਾਈਂਡ ਕਰ ਲਿਆ, ਹੁਣ ਮੰਮਾ ਜੀ ਕਰਨ ਲੱਗੇ ਨੂੰ ਮਿਕਸ।
ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਕਰਨਾ, ਦੁੱਧ ਹੀ ਡੁੱਲ ਚੱਲੇ। ਥੋੜ੍ਹਾ ਥੋੜ੍ਹਾ ਪਾਉਣਾ, ਐਨ ਆਟਾ ਜਿਹਾ ਵਾਂਗ ਬਣਾ ਲੈਣਾ। ਦੁੱਧ ਵੀ ਜ਼ਿਆਦਾ ਗਲਾਸੀ ਭਰ ਲਈ, ਥੋੜ੍ਹਾ ਜਿਹਾ ਚਾਹੀਦਾ। ਸਖਤ ਹੀ ਰੱਖਣਾ ਹੈ ਡੋ ਜਿਹੜਾ ਆ, ਪਤਲਾ ਨਹੀਂ ਕਰਨਾ ਹੈਗਾ। ਆ ਇੱਦਾਂ ਐਨ ਮਿਕਸ ਕਰ ਲਿਆ, ਡੋ ਤਿਆਰ ਹੋ ਗਿਆ। ਐਨ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਇਹਨੂੰ ਕੀਤਾ ਸੀਗਾ, ਐਨ ਇਸ ਤਰ੍ਹਾਂ ਦਾ ਬਣ ਗਿਆ। ਇਹਨੂੰ ਹੁਣ ਬਟਰ ਪੇਪਰ ਦੇ ਵਿੱਚ ਪਾ ਕੇ, ਉਹ ਵਿੱਚ ਲਾ ਕੇ ਤੇ ਫਿਰ role ਕੱਟ। ਆ ਜਿਹੜੀ ਵਿੱਚ ਨਹੀਂ ਸੀਗੀ ਕਰੀਮ, ਉਹਦਾ ਬੈਟਰ ਇੱਦਾਂ ਦਾ ਕੁਛ ਮਿਕਸ ਹੋ ਗਿਆ।
ਆ ਕਰੀਮ। ਸੰਘਣਾ ਸੰਘਣਾ ਜਿਹਾ ਕਰਨਾ।
ਹਾਂਜੀ, ਇੱਦਾਂ ਬਣ ਗਿਆ। ਥੋੜ੍ਹਾ ਥੋੜ੍ਹਾ ਹੱਥਾਂ ਨਾਲ ਲੈ।
ਹੱਥ ਨੂੰ ਮਾੜਾ ਜਿਹਾ ਆਇਲ ਜਿਹਾ ਲਾ ਕੇ ਐਨ ਇੱਦਾਂ ਪ੍ਰੈਸ ਕਰ ਦੇਣਾ ਬਟਰ ਪੇਪਰ ਦੇ ਉੱਤੇ ਰੱਖ ਕੇ। ਚਲੋ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਲਾ ਲਿਆ ਇਹਨੂੰ, ਸਾਡੇ ਕੋਲ ਬਟਰ ਪੇਪਰ ਸੀਗਾ ਨਹੀਂ, ਆਹ ਐਲੂਮੀਨੀਅਮ ਵਾਲਾ ਹੀ ਹੈਗਾ ਸੀ, ਮਿਲਿਆ ਨਹੀਂ ਬਟਰ ਪੇਪਰ ਵਾਲਾ। ਇਹਨੂੰ ਇੱਦਾਂ ਰੱਖ ਲਿਆ ਵੀ ਇਹਦੇ ਵਿੱਚ ਟਰਾਈ ਕਰਕੇ ਦੇਖਦੇ ਹਾਂ। ਹੁਣ ਤਾਂ ਇਹਦੇ ਨਾਲ ਚਿਪਕਦਾ ਤਾਂ ਹੈ ਨਹੀਂਗਾ। ਥੋੜ੍ਹਾ ਥੋੜ੍ਹਾ ਹੱਥਾਂ ਨੂੰ ਲਾ ਲਿਆ ਸੀ, ਚਾਹੇ ਰਿਫਾਇੰਡ ਲਾ ਲਓ, ਚਾਹੇ ਅਸੀਂ ਦੇਸੀ ਘਿਓ ਵਰਤੀ ਦਾ ਜ਼ਿਆਦਾ, ਅਸੀਂ ਦੇਸੀ ਲਾਈ ਦਾ ਹੈ। ਬੇਲਣੇ ਨਾਲ ਵੀ ਇਹਨੂੰ ਕਰ ਸਕਦੇ ਹਾਂ, ਪਰ ਇਹ ਹੱਥਾਂ ਨਾਲ ਹੀ ਹੋ ਗਿਆ। ਤੁਸੀਂ ਬੇਲਣੇ ਦੀ ਮਦਦ ਨਾਲ ਵੀ ਕਰ ਸਕਦੇ ਆ, ਪਰ ਇਹ ਹੱਥਾਂ ਨਾਲ ਹੀ ਹੋ ਗਿਆ ਹੈ। ਵਿੱਚ ਕੋਈ ਤਰੇੜ ਤਰੂੜ ਨਾ ਰਵੇ ਇਹਦੇ, ਹੱਥਾਂ ਨੂੰ ਲੱਗਾ ਹੈ। ਹਾਂ, ਇੱਦਾਂ ਉੱਤੇ ਜਿਹੜੀ ਕਰੀਮ ਸੀਗੀ ਉਹਦਾ ਐਨ ਇੱਦਾਂ ਦਾ ਬੈਟਰ ਜਿਹਾ ਬਣਾ ਕੇ ਇਹ ਉੱਤੇ ਲਗਾ ਦੇਣੀ ਆ। ਇਹ Oreo role ਅਸੀਂ ਤਿਆਰ ਕਰ ਰਹੇ ਹਾਂ, ਹੁਣ ਦੇਖਦੇ ਹਾਂ ਕਿੱਦਾਂ ਦੇ ਬਣਦੇ ਆ। ਫਸਟ ਟਾਈਮ ਟਰਾਈ ਕੀਤੇ ਆ, ਬੱਚਿਆਂ ਦੀ ਜਿੱਦ ਸੀਗੀ ਵੀ ਸਾਨੂੰ ਇਹੀ ਬਣਾ ਕੇ ਦਿਵੋ। ਉੱਦਾਂ ਵੈਸੇ ਬੱਚੇ ਮੇਰੇ ਨਾਈਸ ਆ, ਸਾਰੀ ਹੈਲਪ ਕਰਵਾ ਦਿੰਦੇ ਆ ਨਾਲ। ਇਸ ਤਰ੍ਹਾਂ ਰੋਲ ਕਰਕੇ ਹਰਨੂਰ ਕਹਿੰਦਾ ਮੈਂ ਕਰਕੇ ਦਿਖਾ ਦਵਾਂ। ਸਾਡੇ ਕੋਲ ਬਟਰ ਪੇਪਰ ਹੈ ਨਹੀਂ ਸੀ, ਇਹੀ ਐਲੂਮੀਨੀਅਮ ਜਿਹੇ ਵਾਲਾ ਲਗਾਇਆ। ਇਹਨੂੰ ਇਸ ਤਰ੍ਹਾਂ ਐਨ ਕਰਕੇ ਰੋਲ ਟਾਈਟ ਕਰ ਥੋੜ੍ਹਾ ਪੁੱਤ, ਹੱਥ ਨਾਲ ਪ੍ਰੈਸ ਕਰਦੇ ਹਾਂ ਐਨ ਇੱਦਾਂ ਇੱਦਾਂ ਕਰਦੇ ਹਾਂ।
ਇੱਦਾਂ?
ਨਹੀਂ, ਇੱਦਾਂ ਇੱਦਾਂ ਉਹਦੇ ਵਿੱਚੋਂ ਕੱਢ ਕੇ, ਹਾਂ ਇਸ ਤਰ੍ਹਾਂ, ਹਾਂ ਦਾਬ ਜਿਹੀ ਦੇ ਕੇ।
ਇੱਦਾਂ ਹੁੰਦਾ ਹੀ
ਇਸ ਤਰ੍ਹਾਂ ਕਰਕੇ ਰੋਲ ਐਨ ਇਹਨੂੰ ਫਰਿੱਜ ਦੇ ਵਿੱਚ ਅੱਧੇ ਘੰਟੇ ਲਈ ਰੱਖ ਦੇਣਾ ਹੈ। ਫਿਰ ਤੁਹਾਨੂੰ ਦਿਖਾ ਲਾਂਗੇ ਕੱਟ ਕੇ ਕਿਸ ਤਰ੍ਹਾਂ ਦਾ ਤਿਆਰ ਹੁੰਦਾ ਹੈ। ਫਰਿੱਜ ਦੇ ਵਿੱਚ ਰੋਲ ਜਿਹੜਾ ਸੀਗਾ ਤੁਹਾਨੂੰ ਦਿਖਾਉਂਦੀ ਹਾਂ ਕਿੱਦਾਂ ਦਾ ਬਣਿਆ। ਚਿਪਕੀ ਗਿਆ ਨਾਲ। ਸਾਡੇ ਬਟਰ ਪੇਪਰ ਹੈ ਨਹੀਂ ਸੀ, ਇਹ ਰੈਪ ਪੇਪਰ ਦੇ ਵਿੱਚ ਹੀ ਲਪੇਟਿਆ ਆਇਆ ਸੀਗਾ। ਦੇਖੋ ਇਸ ਤਰ੍ਹਾਂ ਦਾ ਹੋ ਗਿਆ ਕੁਛ। ਬਸ ਤੁਹਾਨੂੰ ਕੱਟ ਕੇ ਤਾਂ ਦਿਖਾਉਂਦੇ ਹਾਂ। ਹਾਰਡ ਬੜਾ ਹੈ। ਹਰਨੂਰ ਉਹਦੇ ਵਿੱਚ ਪਲੇਟ ਦੇ ਰੱਖੀ ਜਾਵੇਂ ਬਾਅਦ ਵਿੱਚ।
ਜਿਹੜਾ ਵਾਈਟ ਕਰੀਮ ਸੀ, ਇਹ ਦੇਖੋ ਸਾਡੇ Oreo role ਤਿਆਰ ਹੋ ਗਏ, ਕਿੰਨੇ ਸੋਹਣੇ ਲੱਗਦੇ ਆ।
ਟੇਸਟੀ।
ਟੇਸਟੀ ਟੇਸਟੀ ਕਰਾਉਂਦੇ ਆ ਤੁਹਾਨੂੰ ਵੀ। ਰੁਕ ਜਾਓ, ਵੇਟ ਕਰ ਲਓ ਦੋ ਮਿੰਟ। ਹੁਣ ਕੋਈ ਵੱਡਾ ਨਿਕਲੀ ਜਾਂਦਾ, ਕੋਈ ਛੋਟਾ ਹਨਾ।
ਸਾਡਾ ਨਿਕਲ ਜਾਂਦਾ।
ਹਾਰਡ ਆ। ਇੱਕ ਘੰਟਾ ਅਸੀਂ ਫਰਿੱਜ ਦੇ ਵਿੱਚ ਰੱਖੇ ਸੀਗੇ, ਇੱਕ ਘੰਟੇ ਬਾਅਦ ਇਹ ਕੱਢੇ ਆ। ਇਹਨੂੰ ਕੱਟਣ ਲਈ ਆ ਬੜੀ ਛੁਰੀ ਦੀ ਮਦਦ ਲੈਣੀ ਹੈ, ਚਾਕੂ ਦੀ, ਕਿਉਂਕਿ ਛੋਟੇ ਦੇ ਨਾਲ ਨਹੀਂ, ਕਿਉਂਕਿ ਆਹ ਦੇਖੋ ਸਾਡੇ Oreo role chocolate ਕਿੰਨੇ ਸੋਹਣੇ ਤਿਆਰ ਹੋ ਗਏ ਆ। ਦੇਖ ਸਕਦੇ ਆ ਤੁਸੀਂ, ਤੁਹਾਨੂੰ ਸਾਰਾ ਅਸੀਂ ਦਿਖਾਉਂਦੇ ਆ। ਸਾਡੇ ਕੋਲ ਬਟਰ ਪੇਪਰ ਹੈ ਨਹੀਂ ਸੀ, ਅਸੀਂ ਫੇਰ ਵੀ ਹੈ ਨਾ ਰੈਪ ਪੇਪਰ ਦੇ ਵਿੱਚ ਲਗਾ ਕੇ ਕੇ ਆ ਤਿਆਰ ਕੀਤਾ ਸੀਗਾ। ਆ ਦੇਖੋ Oreo ਬਿਸਕੁਟ ਦੀ ਕਿੰਨੀ ਸੋਹਣੀ ਲੱਗਦੀ ਹੈ ਚਾਕਲੇਟ role. ਆ ਦੇਖੋ, ਹੁਣ ਦਿੰਦੇ ਆ ਬੱਚਿਆਂ ਨੂੰ ਖਾਣ ਨੂੰ, ਤਾਂ ਪੁੱਛਦੇ ਆ ਉਹਨਾਂ ਤੋਂ ਕਿੱਦਾਂ ਦੇ ਬਣੇ ਆ। ਕਿ ਜ਼ਰੂਰ ਖਵਾਓ ਇੱਦਾਂ ਦੀਆਂ ਛੋਟੀਆਂ ਛੋਟੀਆਂ ਰੈਸਪੀਆਂ, ਕਿੱਦਾਂ ਇਹਦੇ ਨਾਲ ਬੱਚੇ ਬਹੁਤ ਛੇਤੀ ਖੁਸ਼ ਹੁੰਦੇ ਆ। ਅੱਜ ਬੱਚਿਆਂ ਦੀ ਫਰਮਾਇਸ਼ 'ਤੇ ਅਸੀਂ ਵੀ ਬਣਾਏ ਆ। ਚਲੋ ਦੇਖਦੇ ਹਾਂ ਬੱਚਿਆਂ ਦੀ ਰਿਐਕਸ਼ਨ।
ਗਾਇਸ, ਅੱਜ ਸਾਡੀ ਮੰਮਾ ਨੇ ਸਾਡੀ ਫਰਮਾਇਸ਼ ਤੇ ਬਣਾਇਆ Oreo role, ਜੋ ਬਹੁਤ ਟੇਸਟੀ ਹੈਗੇ ਆ।
ਹੂੰ ਬੱਚਿਆਂ ਦੀ ਫਰਮਾਇਸ਼ ਤੇ ਅੱਜ ਬਣਾਏ ਆ ਅਸੀਂ Oreo role.
ਹਾਂਜੀ,
ਲਾਡੋ ਸਾਡੀ ਖੁਸ਼ ਆ।
ਬਹੁਤ ਜ਼ਿਆਦਾ।
ਇਹ ਕੱਲ੍ਹ ਦਾ ਕੱਲ੍ਹ ਦਾ ਹੀ ਮੇਰੇ ਦੁਆਲੇ ਹੋਈ ਹੋਈ ਸੀ, ਕਹਿੰਦੀ ਸੀ ਮੰਮਾ ਜੀ ਬਣਾ ਕੇ ਦਿਓ, ਬਣਾ ਕੇ ਦਿਓ। ਮੈਂ ਕਿਹਾ ਚਲੋ ਅੱਜ ਬਣਾ ਦਿੰਦੇ ਆ। ਇਹ ਬਹੁਤ ਸੌਖਾ ਬਣ ਜਾਂਦਾ ਆ, ਨਾ ਕੁਛ ਗੈਸ ਦੀ ਲੋੜ ਪੈਂਦੀ, ਨਾ ਵਾਸਤਾ।
ਓਰੀਓ Oreo ਤੇ ਬਸ ਮਿਲਕ ਦੀ ਲੋੜ ਹੁੰਦੀ ਹੈ।
Oreo ਤਾਂ ਬਸ ਮਿਲਕ ਦੀ ਲੋੜ ਹੀ ਪੈਂਦੀ ਹੈ, ਦੁੱਧ ਦੀ। ਦੁੱਧ ਵੀ ਥੋੜ੍ਹਾ ਜਿਹਾ ਹੀ ਪੈਂਦਾ ਆ ਵਿੱਚ। ਤਾਂ ਇਸ ਤਰ੍ਹਾਂ ਤੁਸੀਂ ਵੀ Oreo role ਬਣਾ ਕੇ ਤਿਆਰ ਕਰ ਸਕਦੇ ਹੋ।
ਆਹ ਵਾਲੀ ਸਾਰੇ ਘਰ।
ਆਪਣੇ ਬੱਚਿਆਂ ਨੂੰ ਖੁਸ਼ ਰੱਖਿਆ ਕਰੋ।
ਹਾਂਜੀ,
ਅਸੀਂ ਤਾਂ ਕੁਛ ਨਾ ਕੁਛ ਇਹਨਾਂ ਨੂੰ ਬਣਾ ਕੇ ਦਿੰਦੇ ਰਹਿੰਦੇ ਹਾਂ।
ਚਲੋ ਮੈਂ ਟੇਸਟ ਕਰ।
ਟੇਸਟ ਕਰਕੇ ਦੇਖ ਕਿੱਦਾਂ ਦੇ ਬਣੇ।
ਬਹੁਤ ਟੇਸਟੀ।
Thank you.
Thank you.
ਕਿਹਨੇ ਕਹਿਣਾ ਸੀ?
ਮੈਂ
ਚਲੋ ਵੀ। ਆ ਦੇਖੋ ਸਾਡੀ ਗੁੜੀਆਂ ਨੂੰ ਕਿੰਨਾ ਸ਼ੌਂਕ ਪੇਂਟਿੰਗ ਦਾ। ਦਿਖਾ ਕੀ ਕੀ ਕੀਤਾ।
ਇਹ ਸੀਗਾ ਹਜੇ ਮੈਂ ਬਣਾਇਆ,
ਇਹਦੇ ਵੱਲਾਂ ਦੇਖ ਕੇ ਰੁਕੀ, ਸੇਮ ਉਹਦੇ ਵਰਗਾ ਹੀ।
ਬਣਾਉਣੀ ਪਈ ਆ, ਮਤਲਬ ਹਜੇ ਬਸ ਇਹ ਪੂਰਾ ਰਹਿ ਗਿਆ ਬਾਕੀ ਸਾਰਾ ਬਣਾ ਲਿਆ।
ਚੱਲ ਥੋੜ੍ਹਾ ਕਰਕੇ ਦਿਖਾ। ਕੋਈ ਵੀ ਚੀਜ਼ ਹੋਵੇ ਬਣਾਉਣ ਬਹਿ ਜਾਂਦੀ ਹੈ।
ਹਜੇ ਮੈਂ ਇਹ ਬਣਾਇਆ ਆ, ਇਹ ਵੀ ਰਹਿੰਦਾ, ਇਹ ਵੀ ਬਣਾਉਂਗੀ।
ਇਹ ਤਾਂ ਉਹਨਾਂ ਨੇ ਕੀਤਾ ਹੈ ਨਾ।
ਉਹਨਾਂ ਨੇ ਬਣਾਇਆ, ਮੈਂ ਡਰਾਇੰਗ ਤੇ ਬਣਾਉਣਾ ਆ।
ਇੱਕ ਅੱਜ ਮੀਂਹ ਨਹੀਂ ਹਟਦਾ ਪਿਆ।
ਮੈਂ ਮੰਮਾ ਤੋਂ ਜੋ ਵੀ ਮੰਮਾ ਕਿਤੇ ਵੀ ਜਾਵੇ, ਮੰਮਾ ਤੋਂ ਮੈਂ ਬਸ ਡਰਾਇੰਗ ਕਰ ਰਹੀ ਹਾਂ, ਪੇਜ ਪੜ੍ਹ ਲਿਆ।
ਮੱਖੀਆਂ ਵੀ ਉੜੀ ਜਾਂਦੀਆਂ, ਪੱਖਾ ਨਹੀਂ ਲਾਇਆ। ਇਹਦੇ ਪੇਂਟਿੰਗ ਕਲਰ ਇੱਦਾਂ ਕਰਦੀ ਹੈ।
ਪਤਲੀ ਪਤਲੀ ਲੇਅਰ ਧਿਆਨ ਨਾਲ ਕਰਨਾ ਹੁੰਦਾ।
ਕਰੋ ਕਰੋ, ਕੋਈ ਨਹੀਂ, ਹੋਰ ਲਿਆ ਦੇਵਾਂਗੇ।
ਇਹ ਵੀ ਰੱਖੇ ਮੇਰੇ ਕੋਲ,
ਆਹ ਵਾਲੇ ਕਲਰ ਆ।
ਕਿੱਟ ਵਿੱਚ ਮਿਲੇ ਸੀਗੇ ਹੁਣ ਕੱਪੜੇ। ਇਹ ਵੀ ਹਜੇ ਤਾਂ ਇਹ ਮੈਂ ਜੋ ਇਸਤੇਮਾਲ ਕਰ ਲਿਆ।
ਇਹ ਵੀ ਵਰਤਦੀ ਆ ਇੱਕ।
ਨਹੀਂ, ਮੈਨੂੰ ਜ਼ਿਆਦਾ ਇਹ ਜ਼ਿਆਦਾ ਸੋਹਣੇ ਲੱਗਦੇ ਆ। ਅੱਗੇ ਇੱਦਾਂ ਦੇ ਭਾਜੀ ਕੋਲ ਹੁੰਦੇ ਸੀਗੇ, ਮੈਂ ਮੰਗ ਦਿੰਦੀ ਸੀ।
ਕੁਛ ਨਾ ਕੁਛ ਬਣਾਉਣ ਦਾ ਇਹਨੂੰ ਬਹੁਤ ਸ਼ੌਂਕ ਆ, ਕੁਝ ਨਾ ਕੁਝ ਬਣਾਉਂਦੀ ਰਹਿੰਦੀ ਇੱਦਾਂ ਪੇਂਟਿੰਗ ਦਾ। ਐਨ ਉੱਦਾਂ ਦਾ ਲੱਗਦਾ।
ਜਿਹੜਾ ਬਾਹਰ ਚਲ ਜਾਣਾ ਉਹ ਵੀ ਮੈਂ ਬਾਅਦ ਸੈੱਟ ਕਰ ਲੈਣਾ ਆ।
ਇਹਨੂੰ ਆਹਦਾ ਸ਼ੌਂਕ ਆ, ਹਰਨੂਰ ਸਾਡੇ ਨੂੰ ਕਾਹਦਾ ਸ਼ੌਂਕ ਆ? ਦੇਖੋ ਹਰਨੂਰ ਜੀ, ਚਾਨਣਾ ਪਾਇਓ, ਕਾਹਦਾ ਸ਼ੌਂਕ ਆ ਤੁਹਾਨੂੰ ਜ਼ਿਆਦਾ?
ਮੈਂ ਫਿਲਮ ਦੇਖਦਾ, ਗੇਮ ਖੇਲਣ ਦਾ।
ਬਸ ਇਹਨੇ ਕਲਾਸਾਂ ਲਾ ਲਈਆਂ ਔਨਲਾਈਨ, ਤਿੰਨ ਲਾਈਆਂ, ਤਿੰਨ ਕਲਾਸਾਂ ਲਾ ਲਈਆਂ ਅੱਜ ਤਾਂ।
ਤਿੰਨ।
ਹੁਣ ਬਸ ਆਹ ਲੱਗ ਗਿਆ। ਹੁਣ ਦਾ ਮੱਚ ਵਾ ਕੇ ਆਇਆ ਹਨਾ।
ਮੰਮਾ, ਮੰਮੀ ਵੀ ਦੋ ਲਾਈਆਂ। ਹਾਂਜੀ ਮੰਮਾ ਜੀ, ਅੱਜ ਮੰਮੀ ਦੋ ਕਲਾਸਾਂ ਲਈਆਂ ਆ, ਹਿੰਦੀ ਤੇ ਪੰਜਾਬੀ ਦੀ।
ਆਹੋ, ਫਿਰ ਹੁਣ ਲਾਉਣੀਆਂ ਪੈਣੀਆਂ। ਸੱਤ ਤਰੀਕ ਤੱਕ ਇਹਨਾਂ ਨੂੰ ਹੌਲੀਡੇਜ਼ ਹੋ ਗਈਆਂ, ਛੁੱਟੀਆਂ। ਕਹਿੰਦੇ ਸੱਤ ਤਰੀਕ ਤੱਕ ਆਪਣੇ ਘਰੇ ਰਵੋ, ਘਰਦਿਆਂ ਦਾ ਸਿਰ ਖਾਵੋ, ਹਨਾ।
Yes, obviously.
ਚਲੋ ਉੱਦਾਂ ਬੱਚਿਆਂ ਦੇ ਨਾਲ ਰੌਣਕ ਆ, ਘਰ ਰਹਿੰਦੇ ਆ, ਸਾਡਾ ਵੀ ਚਿੱਤ ਲੱਗਾ ਰਹਿੰਦਾ, ਨਹੀਂ ਤਾਂ ਅਸੀਂ ਵਿਹਲੇ ਹੋ ਜਾਈਦਾ ਸੀ ਫਰੀ ਫਰੀ। ਹੁਣ ਪਤਾ ਨਹੀਂ, ਵਾਹਿਗੁਰੂ ਮਿਹਰ ਕਰੇ, ਮੀਂਹ ਹਟੇ।
ਕੱਲ੍ਹ ਥੋੜ੍ਹੀ ਜਿਹੀ ਧੁੱਪ ਨਿਕਲੀ ਸੀ।
ਕੱਲ੍ਹ ਧੁੱਪ ਨਿਕਲੇ, ਬਹੁਤ ਸੋਹਣਾ ਲੱਗਾ। ਮੈਂ ਕਿਹਾ ਅੱਜ ਵੀ ਧੁੱਪ ਨਿਕਲ ਆਉਣੀ ਆ, ਤਾਂ ਅੱਜ ਨਹੀਂ ਨਿਕਲੀ ਹੈਗੀ। ਸਾਡੇ ਤਾਂ ਪਸ਼ੂ ਪਾ ਦਾ ਵੀ ਔਖਾ ਹੋਇਆ ਮੀਂਹ ਦੇ ਵਿੱਚ, ਤੂੜੀ ਖਾ ਖਾ ਕੇ ਪਸ਼ੂ ਵੀ ਬੋਰ ਹੋਈ ਜਾਂਦੇ ਆ। ਫਿਰ ਮੀਂਹ ਤੋਂ ਪਹਿਲਾਂ ਪਹਿਲਾਂ ਪੱਠੇ ਵੱਢ ਕੇ ਲਿਆਉਣੇ ਪੈਂਦੇ ਆ।
ਅੱਜ ਪਾਪਾ ਗਏ ਸੀਗਾ ਪੱਠੇ ਲੈਣ।
ਅੱਜ ਪਹਿਲਾਂ ਹੀ ਲੈ ਆਂਦੇ ਫਿਰ, ਅੱਜ ਬੱਦਲ ਬਹੁਤ ਹੋਏ ਆ ਸਗਾ। ਫਿਰ ਰੇੜਾ ਵੱਢ ਕੇ ਪੱਠਿਆਂ ਦਾ ਲੱਦ ਕੇ ਲਿਆਉਣਾ ਪੈਂਦਾ, ਫਿਰ ਇੱਥੇ ਲਾਹੁਣੇ ਪੈਂਦੇ। ਮੀਂਹ ਕਰਕੇ ਫਿਰ ਬਾਜਰਾ ਵੀ ਭਾਰਾ ਹੋ ਜਾਂਦਾ ਆ। ਹੂੰ
ਜੇ ਸਾਨੂੰ ਇਹ ਤੇ ਸਾਡੇ ਨਾਲ ਬਣੇ ਰਹਿਓ ਤੇ ਸਾਨੂੰ ਜ਼ਿਆਦਾਤਰ ਸਪੋਰਟ ਕਰਿਓ।
ਬੱਚਿਆਂ ਨੂੰ ਵੀ ਸਪੋਰਟ ਕਰਿਆ ਕਰੋ, ਬੱਚੇ ਬਹੁਤ ਮਿਹਨਤ ਕਰ ਰਹੇ ਆ। ਦੇਖੋ, ਇਹਦੇ ਵਿੱਚ ਪਸ਼ੂਆਂ ਨੂੰ ਪੱਠੇ ਪਾਏ ਹੋਆ। ਸਾਡੇ ਅੱਜ ਸਵੇਰ ਦਾ ਫੇਰ ਲੱਗਿਆ। ਹਾਂ, ਮੱਟ ਗਏ। ਇੱਧਰ ਵੀ ਗਾਵਾਂ ਨੂੰ ਪੱਠੇ ਪਾਏ ਹੋਆ, ਖਾਂਦੀਆਂ ਪਈਆਂ। ਮੀਂਹ ਦੇ ਵਿੱਚ ਇਹਨੂੰ ਵੀ ਪਾਏ ਹੋਆ, ਉੱਧਰਲੇ ਪਸ਼ੂਆਂ ਨੂੰ ਵੀ ਪਾਏ ਹੋਣੇ। ਮੀਂਹ ਦੇ ਕਰਕੇ ਚਿੱਕੜ, ਬੁਰਾ ਹਾਲ ਹੋਇਆ। ਇੱਧਰ ਆ ਵੀ ਨਹੀਂ ਹੁੰਦਾ ਪੁੱਤ ਫੇ।
ਅੰਦਰ ਆਰਾਮ ਨਾਲ ਖਾਂਦੇ ਆ। ਸਾਡੀ ਹਵੇਲੀ ਦਾ ਕੁਛ ਇਸ ਤਰ੍ਹਾਂ ਦਾ ਹਾਲ, ਜਿੱਥੋਂ ਲੰਘ ਵੀ ਨਹੀਂ ਹੁੰਦਾ। ਪੱਠੇ ਅੱਜ ਲੈ ਆਂਦੇ ਸੀ ਪਹਿਲਾਂ ਹੀ, ਮੀਂਹ ਤੋਂ ਵੱਢ ਲਏ। ਉੱਦਾਂ ਧੁੱਪ ਨਿਕਲੀ ਆ, ਪਰ ਬੂਰ ਜਿਹੀ ਪੈਂਦੀ ਆ ਮਾੜੀ ਮਾੜੀ। ਸਵੇਰ ਦਾ ਮੀਂਹ ਲੱਗਾ ਸੀ, ਸ਼ੁਕਰ ਕਰੋ ਸ਼ੈੱਡ ਪੱਕੀ ਆ ਤਾਂ ਉੱਧਰ ਬਣੀ ਹੋਆ, ਨਹੀਂ ਤਾਂ ਔਖਾ ਬਹੁਤ ਹੀ ਆ ਪਸ਼ੂਆਂ ਦਾ ਮੀਂਹ ਦੇ ਵਿੱਚ। ਹੋਰ ਕੋਈ ਕੰਮ ਹੋਵੇ ਨਾ ਹੋਵੇ, ਪਸ਼ੂਆਂ ਲਈ ਪੱਠੇ ਵੱਢਣੇ ਪਾਉਣੇ ਇਹਨਾਂ ਨੂੰ, ਇਹ ਸਾਡੀ ਦਿਨ ਰਾਤ ਡਿਊਟੀ ਪੱਕੀ ਆ। ਤੇ ਕੁਤਰ ਕੇ ਵੀ ਰੱਖ ਲਏ ਆ। ਇੱਧਰ ਚਿੱਕੜ ਬਹੁਤੇ ਹੋਏ ਆ। ਇੱਧਰਲੀ ਹਵੇਲੀ ਸਾਰੇ ਪਸ਼ੂ ਮੀਂਹ ਦੇ ਵਿੱਚ ਖਾਂਦੇ ਪਏ ਆ ਪੱਠੇ। ਪਾਤੇ ਉਹ ਮੱਝਾਂ ਨੂੰ ਵੀ, ਗਾਵਾਂ ਨੂੰ ਵੀ। ਦੋ ਤਿੰਨ, ਦੋ ਗਾਵਾਂ ਤੇ ਇੱਕ ਵੱਛੀ ਇੱਧਰ ਆ। ਉਹ ਉੱਧਰ ਬੱਚਾ ਵੀ ਪਰੇ ਆ ਬੰਨ੍ਹਿਆ ਨਾਲ ਹੀ। ਪਸ਼ੂਆਂ ਨੂੰ ਪੱਠੇ ਪਾਏ ਹੋਏ। ਚਿੱਕੜ ਉੱਧਰਲੀ ਹਵੇਲੀ ਨਹੀਂ ਹੁਣ ਮੈਂ ਜਾਣਾ ਹੈਗਾ, ਬਹੁਤ ਔਖਾ ਹੈ ਇੱਧਰ ਮੀਂਹ ਦੇ ਵਿੱਚ ਲੰਘਣਾ ਕਰਨਾ। ਕੱਲ੍ਹ ਧੁੱਪ ਨਿਕਲੀ ਸੀ, ਬਹੁਤ ਸੋਹਣਾ ਲੱਗਾ ਸੀਗਾ, ਚਲੋ ਵਧੀਆ ਹੋ ਗਿਆ, ਧੁੱਪ ਧੁੱਪ ਨਿਕਲ ਆਈ ਆ, ਪਰ ਨਹੀਂ ਫੇਰ ਮੀਂਹ ਲੱਗ ਗਿਆ। ਚਲੋ ਪਸ਼ੂਆਂ ਦੇ ਪੱਠੇ ਹੁਣ ਜਮ੍ਹਾਂ ਕਰ ਲਏ ਉਹ ਆ। ਕੁਛ ਵਿਹੜੇ ਦਾ ਇਸ ਤਰ੍ਹਾਂ ਦਾ, ਸਾਰੇ ਹਰਿਆਈ ਜੰਮੀ ਪਈ ਹੈ ਵਿਹੜੇ ਦੇ ਵਿੱਚ ਵੀ ਸਾਡੇ। ਤੁਸੀਂ ਕਿੱਧਰ ਸੈਰਾਂ ਕਰਦੇ ਜੀ?
ਕੋਠੇ ਤੇ।
ਕੀ ਕਰਕੇ ਆਈ ਕੋਠੇ ਤੇ?
ਤੁਹਾਨੂੰ ਲੱਭ ਕੇ।
ਮੈਂ ਤਾਂ ਇੱਧਰ ਹਵੇਲੀ ਵਾਲਾ ਸੀ, ਪਸ਼ੂ ਦੇਖਦੀ ਸੀ।
ਨਹੀਂ, ਮੈਂ ਤਾਂ ਜਦੋਂ ਪਿੱਛੇ ਹੋਣੇ ਆ।
ਹੂੰ, ਕੀ ਲੜ ਗਿਆ ਆ? ਥੱਪੜ ਪੈ ਗਿਆ। ਉੱਦਾਂ ਹੁਣ ਹੁਣ ਧੁੱਪ ਨਿਕਲਣ ਲੱਗੀ, ਸ਼ਾਮ ਦੇ ਸਾਢੇ ਪੰਜ ਹੋ ਗਏ ਆ।
ਹੁਣ ਸਾਰੇ ਕੁਛ ਖਾਏ।
ਆ ਸਾਰਾ ਹੀ ਵਿਹੜਾ ਹਰਿਆਈ ਨਾਲ ਭਰ ਗਿਆ ਸਾਡਾ। ਸਾਡੇ ਆਹ ਉਹਦੇ ਸਲਾਬਾ ਕਿੱਦਾਂ ਆ ਗਿਆ, ਲੈਂਟਰ ਵੀ ਚੋਣ ਲੱਗ ਗਏ।
सूरज मामा, अब तो रात होनी है। तुम जे धूप ले
ਚੰਦਾ ਮਾਮਾ ਹੁੰਦਾ ਆ, ਸੂਰਜ ਮਾਮਾ ਨਹੀਂ ਹੁੰਦਾ, ਚੰਦਾ ਮਾਮਾ ਹੁੰਦਾ।
जे तुम ले जाओ धूप, कल को ले आना।
ਹਾਂ।
<laughs>